ਅ, ਮੇਰਾ ਨਾਮ ਭਗਵਤ ਪ੍ਰਸਾਦ, ਜੋ ਕਿ ਮੈਂ ਪਟਿਆਲੇ ਤੋਂ ਬਿਲੋਂਗ ਕਰਦਾ ਹਾਂ, ਤੇ ਅੱਜ ਮੋਹਾਲੀ ਵਿਖੇ ਸਾਡੇ ਸਪੋਰਟਸ ਕੋਚਿਸ ਦੀ ਭਰਤੀ ਲਈ ਜਾ ਰਹੀ ਸੀਗੀ ਤੇ ਜਿੱਥੇ ਅਸੀਂ ਭਰਤੀ ਲਈ ਆਏ ਸੀਗੇ ਤੇ ਜਿੱਥੇ ਸਾਡੇ ਟਰਾਇਲ ਹੋਏ ਨੇ ਤੇ ਸਾਰੇ ਟਰਾਇਲ ਪੂਰੇ ਫੇਅਰ ਤਰੀਕੇ ਨਾਲ ਤੇ ਪੂਰੀ ਇਮਾਨਦਾਰੀ ਨਾਲ ਕੀਤੇ ਗਏ ਨੇ। ਸਾਰੇ ਸਟਾਫ ਦਾ ਜਿਹੜਾ ਬਿਹੇਵੀਅਰ ਸੀਗਾ, ਸਾਰਾ ਵਧੀਆ ਸੀਗਾ ਸਾਡੇ ਨਾਲ ਤੇ ਮੈਂ ਇਸ ਕਰਕੇ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਹਾਂ। Thank you.
ਅੱਜ ਅੱਠ ਸੱਤ ਦੋ ਹਜ਼ਾਰ ਚੌਵੀ ਨੂੰ ਸਪੋਰਟਸ ਨਰਸਰੀ ਦੇ ਲਈ ਕੋਚਿਸ ਦੀ ਭਰਤੀ ਦਾ ਪ੍ਰੋਸੈਸ ਸ਼ੁਰੂ ਹੋਇਆ, ਜਿਹੜਾ ਕਿ ਸੋਲਾਂ ਤਰੀਕ ਤੱਕ ਚੱਲੇਗਾ। ਇਸ ਪ੍ਰੋਸੈ ਜਿਹੜਾ ਸਪੋਰਟਸ ਨਰਸਰੀ ਪੰਜਾਬ ਦਾ ਜੋ ਅ, ਸਰਕਾਰ ਦਾ ਜੋ ਡ੍ਰੀਮ ਪ੍ਰੋਜੈਕਟ ਹੈ, ਉਹਦੇ ਅਧੀਨ ਇੱਕ ਹਜ਼ਾਰ ਦੇ ਕਰੀਬ ਸਪੋਰਟਸ ਨਰਸਰੀਆਂ ਬਣਾਈਆਂ ਜਾ ਰਹੀਆਂ ਨੇ, ਜਿਹੜੀਆਂ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਕੋਚਿਸ ਕੰਮ ਕਰਨਗੇ, ਤਾਂ ਕਿ ਪੰਜਾਬ ਦੀ ਸਪੋਰਟਸ ਨੂੰ ਇੱਕ ਚੰਗਾ ਹੁਲਾਰਾ ਮਿਲ ਸਕੇ, ਜਿਹੜਾ ਕਿ ਆਪਣੇ ਅ, ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੁਚੱਜੀ ਅਗਵਾਈ ਦੇ ਵਿੱਚ ਜਿਹੜਾ ਸਰਕਾਰ ਵੱਲੋਂ ਨਵਾਂ ਨਵਾਂ ਸਪੋਰਟਸ ਦੇ ਲਈ ਕੰਮ ਕੀਤੇ ਜਾ ਰਹੇ ਆ, ਉਹਦੇ ਅਧੀਨ ਇਹ ਸਾਰਾ ਜਿਹੜਾ ਹੈਗਾ ਸਪੋਰਟਸ ਨਰਸਰੀਆਂ ਵੀ ਉਹਦਾ ਇੱਕ ਅੰਗ ਹੈ, ਜਿਹਦੇ ਲਈ ਜਾ ਕੇ ਅੱਗੇ ਕੋਚਿਸ ਵੱਲੋਂ ਆਪਣਾ ਪਿੰਡਾਂ ਦੇ ਵਿੱਚ ਇਹ ਬੱਚਿਆਂ ਨੂੰ ਬੂਸਟ ਕੀਤਾ ਜਾਊਗਾ, ਜਿਹਦੇ ਨਾਲ ਇੱਕ ਸਪੋਰਟਸ ਦੇ ਲਈ ਚੰਗਾ ਹੁਲਾਰਾ ਮਿਲੂਗਾ।
ਇਸ ਟਰਾਇਲ ਅੱਜ ਆਪਣੇ ਡਿਸਟ੍ਰਿਕਟ ਵਾਈਜ਼ ਹੋ ਰਹੇ ਨੇ ਕਿ ਸਟੇਟ ਵਾਈਜ਼ ਹੋ ਰਹੇ ਨੇ? ਇੱਥੇ ਸਟੇਟ ਲੈਵਲ ਦੇ ਹੋ ਰਹੇ?
ਇਹ ਪੂਰੇ ਸਟੇਟ ਦੇ ਨੇ ਜੀ।
ਅੱਛਾ, ਕਿ ਆਪਣੇ ਟੋਟਲ ਕਿੰਨੇ ਕੋਚਿਸ ਨੇ ਆਪਣੇ ਰੱਖਣੇ ਜਿਹੜੇ?
ਆਪਾਂ ਅ, ਦੋ ਸੌ ਸੱਠ ਕੋਚਿਸ ਦੀ ਐਡ ਦਿੱਤੀ ਵੀ ਹੈ, ਦੋ ਸੌ ਸੱਠ ਕੋਚਿਸ ਅਲੱਗ-ਅਲੱਗ ਗੇਮਸ ਦੇ, ਜਿਹਦੇ ਵਿੱਚ ਲਗਭਗ ਪੱਚੀ ਗੇਮਾਂ ਅਸੀਂ ਕਵਰ ਕਰ ਰਹੇ ਹਾਂ, ਜਿਹਦੇ ਵਿੱਚ ਪੱਚੀ ਗੇਮਾਂ ਦੇ ਅਸੀਂ ਟਰਾਇਲ ਕਰਵਾ ਰਹੇ ਹਾਂ।
ਠੀਕ ਹੈ। ਠੀਕ।
ਜੋ ਸਪੋਰਟਸ ਨਰਸਰੀਆਂ ਦਾ ਪ੍ਰੋ ਅ, ਭਰਤੀ ਕਰਨ ਦਾ ਕੋਚਿਸ ਦਾ ਤੇ ਔਰ ਸਪੋਰਟਸ ਨਰਸਰੀ ਬਣਾਉਣ ਦਾ, ਇਹ ਪੰਜਾਬ ਸਰਕਾਰ ਦਾ ਇੱਕ ਫਲੈਗਸ਼ਿਪ ਪ੍ਰੋਗਰਾਮ ਹੈ, ਜਿਸ ਦੇ ਅਧੀਨ ਇਹ ਸਾਰੀਆਂ ਅਸੀਂ ਪਹਿਲੇ ਫੇਜ਼ ਦੇ ਵਿੱਚ ਦੋ ਸੌ ਸੱਠ ਨਰਸਰੀਆਂ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦਾ ਇਹ ਭਰਤੀ ਪ੍ਰੋਸੈਸ ਬੜੇ ਵਧੀਆ ਤਰੀਕੇ ਨਾਲ ਅ, ਚੱਲ ਰਿਹਾ ਅੱਜ ਮੋਹਾਲੀ ਅਠੱਤਰ ਸਟੇਡੀਅਮ ਵਿਖੇ।
ਮੈਂ ਮਨਪ੍ਰੀਤ ਕੌਰ, ਸੰਗਰੂਰ ਡਿਸਟ੍ਰਿਕਟ ਤੋਂ ਬਿਲੋਂਗ ਕਰਦੀ ਹਾਂ ਅਤੇ ਮੋਹਾਲੀ ਕੋਚਿੰਗ ਟਰਾਇਲ ਲਈ ਆਈ ਹੋਈ ਹਾਂ ਅਤੇ ਇੱਥੇ ਬਹੁਤ ਫੇਅਰ ਤਰੀਕੇ ਨਾਲ ਸਭ ਕੁਛ ਕੀਤਾ ਗਿਆ ਹੈ ਅਤੇ ਬਹੁਤ ਸਟਾਫ ਵੀ ਬਹੁਤ ਅੱਛਾ ਹੈ ਅਤੇ ਬਹੁਤ ਮਤਲਬ ਸਾਰਾ ਕੋਆਪਰੇਟ ਕੀਤਾ ਗਿਆ ਹੈ ਸਾਨੂੰ ਅਤੇ ਮੈਂ ਸਾਰੇ ਗੌਰਮੈਂਟ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ। Thank you.